ਉਧਰ ਅੱਜ SYL ਤੇ ਮੁੜ ਤੋਂ ਫੇਰ ਚਰਚਾ ਹੋਣ ਵਾਲੀ ਹੈ। ਪੰਜਾਬ ਤੇ ਹਰਿਆਣਾ ਦੇ ਵਿਚਕਾਰ ਇੱਕ ਮਹੱਤਵਪੂਰਨ ਮੀਟਿੰਗ ਰੱਖੀ ਗਈ ਹੈ। ਮੀਟਿੰਗ ਦੀ ਵਿਚੋਲਗੀ ਕੇਂਦਰ ਸਰਕਾਰ ਕਰੇਗੀ। SYL ਦੇ ਮੁੱਦੇ ਤੇ ਅੱਜ ਦਿੱਲੀ ਦੇ ਵਿੱਚ ਇੱਕ ਮਹੱਤਵਪੂਰਨ ਮੀਟਿੰਗ ਰੱਖੀ ਗਈ ਹੈ। ਕਈ ਦਹਾਕਿਆਂ ਤੋਂ ਚੱਲ ਰਹੇ ਵਿਵਾਦ ਦਾ ਹੱਲ ਨਿਕਲਣ ਦੀ ਉਮੀਦ ਦੱਸੀ ਜਾ ਰਹੀ ਹੈ। ਪਹਿਲਾਂ ਜੋ ਕਿ ਮੀਟਿੰਗਾਂ ਕਾਫੀ ਹੋ ਚੁੱਕੀਆਂ ਨੇ ਤੇ ਜਿਸ ਦੇ ਵਿੱਚ ਭਗਵੰਤ ਸਿੰਘ ਮਾਨ ਦੁਆਰਾ ਇਹ ਗੱਲ ਰੱਖੀ ਗਈ ਸੀ ਕਿ ਰਾਵੀ ਨਦੀ ਦੇ ਪਾਣੀ ਦੀ ਹਾਲਤ ਤੇ ਚਰਚਾ ਕੀਤੀ ਜਾਵੇਗੀ। ਪਹਿਲਾਂ ਹੋਈ ਮੀਟਿੰਗ ਦੇ ਵਿੱਚ ਸੀਐਮ ਮਾਨ ਨੇ ਸਪਸ਼ਟ ਕੀਤਾ ਸੀ ਕਿ ਇਸ ਨੂੰ ਨਹੀਂ ਬਣਾਇਆ ਜਾਵੇਗਾ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਹਰਿਆਣਾ ਸਾਡਾ ਭਰਾ ਹੈ, ਜੇਕਰ ਸਾਨੂੰ ਪਾਣੀ ਮਿਲਦਾ ਹੈ ਤਾਂ ਅੱਗੇ ਪਾਣੀ ਦੀ ਸਪਲਾਈ ਦੇ ਵਿੱਚ ਕੋਈ ਸਮੱਸਿਆ ਨਹੀਂ ਆਵੇਗੀ। 9 ਜੁਲਾਈ ਨੂੰ ਦਿੱਲੀ ਦੇ ਵਿੱਚ ਹੋਈ ਪੰਜਾਬ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਸੀਐਮ ਸੈਣੀ ਹਰਿਆਣਾ ਦੇ ਵਿਚਕਾਰ ਇਹ ਮੀਟਿੰਗ ਹੋਈ ਸੀ, ਜੋ ਕਿ ਕਾਫੀ ਪੋਜ਼ਿਟਿਵ ਮਾਹੌਲ ਦੇ ਵਿੱਚ ਹੋਈ। ਮਾਨ ਸਰਕਾਰ ਨੇ ਕਿਹਾ ਸੀ ਕਿ ਜੇਕਰ ਪੰਜਾਬ ਨੂੰ ਰਾਵੀ ਤੇ ਚਨਾਬ ਦਰਿਆਵਾਂ ਤੋਂ ਪਾਣੀ ਮਿਲਦਾ ਹੈ ਤਾਂ ਉਹ ਹਰਿਆਣਾ ਨੂੰ ਪਾਣੀ ਦੇਣ ਦੇ ਵਿੱਚ ਸਹਿਯੋਗ ਕਰਨਗੇ। ਇਸ ਦੇ ਨਾਲ ਹੀ ਹਰਿਆਣਾ ਦੇ ਮੁੱਖ ਮੰਤਰੀ ਜਿਹੜੇ ਨੇ ਸੀਐਮ ਸੈਣੀ, ਉਹ ਵੀ ਇਸ ਮੀਟਿੰਗ ਦੇ ਵਿੱਚ ਮੌਜੂਦ ਸਨ। ਉਹਨਾਂ ਨੇ ਵੀ ਕਾਫੀ ਪੋਜ਼ਿਟਿਵ ਮਾਹੌਲ ਦੇ ਵਿੱਚ ਇਸ ਮੀਟਿੰਗ ਨੂੰ ਦੱਸਿਆ ਸੀਗਾ। ਤਾਂ ਇਸ ਖਬਰ ਤੇ ਜ਼ਿਆਦਾ ਜਾਣਕਾਰੀ ਲੈ ਕੇ ਅਨਮੋਲ ਗੁਲਾਟੀ ਸਾਡੇ ਨਾਲ ਜੁੜੇ ਹੋਏ ਨੇ। ਅਨਮੋਲ, ਕੀ ਕੁਝ ਜਾਣਕਾਰੀ, ਅੱਜ ਫੇਰ ਤੋਂ SYL ਦੇ ਮੁੱਦੇ ਤੇ ਪੰਜਾਬ ਤੇ ਹਰਿਆਣਾ ਆਮੋ ਸਾਹਮਣੇ ਹੋਣਗੇ, ਕੀ ਕੁਝ ਮੀਟਿੰਗ ਦੇ ਵਿੱਚ ਡਿਸਕਸ ਕੀਤਾ ਜਾ ਸਕਦਾ ਹੈ? ਕੀ ਇਹ ਮਾਮਲਾ ਹੱਲ ਹੁੰਦਾ ਹੋਇਆ ਅੱਜ ਨਜ਼ਰ ਆਵੇਗਾ?
ਬਿਲਕੁਲ, ਦੇਖੋ, ਜਿਸ ਤਰੀਕੇ ਨਾਲ ਕਾਫੀ ਲੰਬੇ ਸਮੇਂ ਤੋਂ ਇੱਕ ਸਿਆਸੀ ਮੁੱਦਾ ਜੋ ਕੀ ਹੈ ਉਹ ਬਣਿਆ ਹੋਇਆ SYL ਤੇ ਕਾਫੀ ਲੰਬੇ ਸਮੇਂ ਤੋਂ ਜੋ ਕਿ ਉਹ ਖਿੱਚਦਾ ਹੋਇਆ ਨਜ਼ਰ ਆ ਰਿਹਾ ਹੈ। ਅੱਜ ਵੀ ਜੋ ਕੀ ਹੈ ਇੱਕ ਅਹਿਮ ਮੀਟਿੰਗ ਜੋ ਕੀ ਹੈ ਇਸ ਮੁੱਦੇ ਤੇ ਰੱਖੀ ਗਈ ਹੈ। SYL ਨੂੰ ਲੈ ਕੇ ਅੱਜ ਫਿਰ ਮੰਥਨ ਜੋ ਕਿ ਉਹ ਕੀਤਾ ਜਾਊਗਾ। ਪੰਜਾਬ ਹਰਿਆਣਾ ਦੇ ਵਿੱਚ ਜਿਹੜਾ ਇੱਕ ਮਹੱਤਵਪੂਰਨ ਬੈਠਕ ਜੋ ਕੀ ਹੈ ਉਹ ਦਿੱਲੀ ਦੇ ਵਿੱਚ ਕਰਵਾਈ ਜਾ ਰਹੀ ਹੈ। ਕੇਂਦਰ ਵੱਲੋਂ ਜੋ ਕੀ ਹੈ ਖਾਸ ਤੌਰ ਤੇ ਬੈਠਕ ਕਰਵਾਈ ਜਾ ਰਹੀ ਹੈ। ਦਿੱਲੀ ਦੇ ਵਿੱਚ SYL ਦੇ ਮੁੱਦੇ ਨੂੰ ਲੈ ਕੇ ਅਹਿਮ ਬੈਠਕ ਹੋ ਰਹੀ ਹੈ ਤੇ ਕਈ ਦਸ਼ਕਾਂ ਤੋਂ ਚੱਲ ਰਹੇ ਇਸ ਵਿਵਾਦ ਤੇ ਕੋਈ ਨਾ ਕੋਈ ਹੱਲ ਕੱਢਣ ਦੀ ਉਮੀਦ ਜੋ ਕੀ ਹੈ ਉਹ ਇਸ ਬੈਠਕ ਤੋਂ ਨਜ਼ਰ ਆ ਰਹੀ ਹੈ, ਕਿਉਂਕਿ ਕਿਤੇ ਨਾ ਕਿਤੇ ਹੁਣ ਦੇਖੋ ਹਰਿਆਣਾ ਪੰਜਾਬ ਤਾਂ ਇਸ ਮੈਟਰ ਦੇ ਵਿੱਚ ਇਨਵੋਲਵ ਹੈ ਹੀ, ਲੇਕਿਨ ਕਿਤੇ ਨਾ ਕਿਤੇ ਪੋਲਿਟਿਕਸ ਜ਼ਰੂਰ ਇਸ ਮੈਟਰ ਤੇ ਵਾਰ-ਵਾਰ ਹੋ ਰਹੀ ਹੈ, ਜਿਸ ਨੂੰ ਲੈ ਕੇ ਹੁਣ ਕੇਂਦਰ ਕਿਤੇ ਨਾ ਕਿਤੇ ਜੋ ਕੀ ਹੈ ਕੋਸ਼ਿਸ਼ ਕਰਦਾ ਨਜ਼ਰ ਆ ਰਿਹਾ ਕਿ ਮੈਟਰ ਜੋ ਕੀ ਹੈ ਖਤਮ ਕੀਤਾ ਜਾਵੇ, ਤਾਂ ਕਿ ਇਸ ਮੁੱਦੇ ਤੋਂ ਜੋ ਕੋਈ ਇੱਕ ਪੋਲਿਟਿਕਸ ਦਾ ਮੁੱਦਾ ਬਣਾਤਾ ਹੈ ਜਿਸ ਨੂੰ, ਇਸ ਮੁੱਦੇ ਨੂੰ ਜੋ ਕੀ ਹੈ ਉਹ ਖਤਮ ਜਲਦ ਤੋਂ ਜਲਦ ਕੀਤਾ ਜਾ ਸਕੇ।
ਜੀ ਅਨਮੋਲ, ਪਿਛਲੀ ਵਾਰ ਜੋ ਮੀਟਿੰਗ ਹੋਈ ਸੀ ਉਸ ਦੇ ਵਿੱਚ ਕਾਫੀ ਪੋਜ਼ਿਟਿਵ ਮਾਹੌਲ ਦੇਖਣ ਨੂੰ ਮਿਲਿਆ ਸੀਗਾ ਤੇ ਸੀਐਮ ਮਾਨ ਨੇ ਗੱਲ ਕਹੀ ਸੀ ਕਿ ਜੇਕਰ ਦੋ ਦਰਿਆਵਾਂ ਦਾ ਪਾਣੀ ਉਹਨਾਂ ਨੂੰ ਮਿਲੇਗਾ ਤਾਂ ਉਹ ਅੱਗੇ ਹਰਿਆਣਾ ਨੂੰ ਪਾਣੀ ਦੇ ਦੇਣਗੇ। ਤੇ ਅੱਜ ਜੇਕਰ ਇਸ ਦੇ ਵਿੱਚ ਮਨਜ਼ੂਰੀ ਮਿਲ ਜਾਂਦੀ ਹੈ, ਦੋ ਦਰਿਆਵਾਂ ਦਾ ਪਾਣੀ ਜਿਹੜਾ ਹੈ ਉਹ ਪੰਜਾਬ ਨੂੰ ਦਿੱਤਾ ਜਾਂਦਾ ਹੈ, ਤਾਂ ਕੀ ਹਰਿਆਣਾ ਦਾ ਜਿਹੜਾ ਮੁੱਦਾ ਹੈ ਪਾਣੀਆਂ ਦਾ ਉਹ ਸੁਲਝਦਾ ਹੋਇਆ ਨਜ਼ਰ ਆਵੇਗਾ?
ਬਿਲਕੁਲ, ਦੇਖੋ ਪੁਸ਼ਪਾ, ਇਸ ਦੇ ਵਿੱਚ ਕਈ ਚੀਜ਼ਾਂ ਜੋ ਕਿ ਉਹ ਸਾਹਮਣੇ ਆ ਰਹੀਆਂ। ਬੇਸ਼ੱਕ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਗੱਲ ਕੀਤੀ ਜਾਵੇ ਤਾਂ ਪਿਛਲੀ ਵਾਰੀ ਵੀ ਕਾਫੀ ਤਿਆਰੀ ਦੇ ਨਾਲ ਇਸ ਬੈਠਕ ਦੇ ਵਿੱਚ ਗਏ ਸੀਗੇ। ਇਸ ਬੈਠਕ ਦੇ ਵਿੱਚ ਉਹਨਾਂ ਵੱਲੋਂ ਇੱਕ ਹੱਲ ਵੀ ਦਿੱਤਾ ਗਿਆ ਸੀਗਾ, ਉਹਨਾਂ ਵੱਲੋਂ ਸੁਝਾਅ ਦਿੱਤਾ ਗਿਆ ਸੀਗਾ ਕਿ SYL ਦੀ ਥਾਂ ਤੇ ਆਪਾਂ YSL ਦੇ ਉੱਪਰ ਵੀ ਜੋ ਕਿ ਵਰਕ ਕਰ ਸਕਦੇ ਹਾਂ, ਯਮੁਨਾ ਸਤਲੁਜ ਲਿੰਕ ਵੀ ਜੋ ਕਿ ਉਹ ਬਣਾਇਆ ਜਾ ਸਕਦਾ। ਤਾਂ ਕਈ ਦੇਖੋ ਉਸ ਦੇ ਵਿੱਚ ਸਬਸਟੀਟਿਊਟਸ ਨੇ, ਇਸ ਦੇ ਉੱਪਰ ਕਈ ਬੈਠਕਾਂ ਹੋਈਆਂ ਨੇ, ਅਫਸਰਾਂ ਵੱਲੋਂ ਵੀ ਰਿਪੋਰਟ ਲਈ ਜਾ ਰਹੀ ਹੈ। ਤਾਂ ਦੇਖਣਾ ਹੋਵੇਗਾ ਕਿ ਅੱਜ ਕਿਆ ਕੁਝ ਸੁਝਾਅ ਜੋ ਕੀ ਹੈ ਉਹ ਦਿੱਤੇ ਜਾ ਸਕਦੇ ਹੈ, ਕਿਉਂਕਿ ਜਦ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਬੈਠਕ ਦੇ ਵਿੱਚ ਪਹੁੰਚੇ ਨੇ ਤਾਂ ਉਹਨਾਂ ਵੱਲੋਂ ਸੁਝਾਅ ਕੋਈ ਨਾ ਕੋਈ ਦਿੱਤਾ ਜਾਂਦਾ, ਲੇਕਿਨ ਕੇਂਦਰ ਉਸ ਚੀਜ਼ ਨੂੰ ਮਨਜ਼ੂਰੀ ਦਿੰਦੀ ਹੈ ਕਿ ਨਹੀਂ ਜਾਂ ਹਰਿਆਣਾ ਇਸ ਚੀਜ਼ ਦੇ ਉੱਪਰ ਰਜ਼ਾਮੰਦੀ ਦਿਖਾਉਂਦਾ ਹੈ ਕਿ ਨਹੀਂ, ਇਹ ਤਮਾਮ ਚੀਜ਼ਾਂ ਜੋ ਕਿ ਬੈਠਕ ਤੋਂ ਬਾਅਦ ਕਲੀਅਰ ਹੁੰਦੀ ਨਜ਼ਰ ਆਉਣਗੀਆਂ।
ਠੀਕ ਹੈ ਅਨਮੋਲ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਅਨਮੋਲ ਜਿਵੇਂ ਸਾਨੂੰ ਜਾਣਕਾਰੀ ਦੇ ਰਹੇ ਸੀਗੇ ਕਿ SYL ਦਾ ਮੁੱਦਾ ਤਾਂ ਚੱਲ ਹੀ ਰਿਹਾ ਹੈ, ਸੀਐਮ ਮਾਨ ਨੇ ਇਹ ਵੀ ਕਿਹਾ ਸੀ ਕਿ YSL ਤੇ ਵੀ ਅਸੀਂ ਡਿਸਕਸ਼ਨ ਕਰ ਸਕਦੇ ਹਾਂ, ਪਰ ਅੱਜ ਕੀ ਕੁਝ ਨਿਕਲ ਕੇ ਸਾਹਮਣੇ ਆਵੇਗਾ ਇਹ ਮੀਟਿੰਗ ਤੋਂ ਬਾਅਦ ਪਤਾ ਲੱਗੇਗਾ।